ਉਹ ਕਹਿੰਦੇ ਸਿਦਕ ਸਬਰ ਸੰਤੋਖ ਦੀ ਗੱਲ ਕਿੱਥੇ, ਬੰਦਾ ਧਰਮ ਦੀ ਹੱਦ ਜਦ ਲੰਘ ਜਾਵੇ। ਉਹਦੇ ਕੋਲੋਂ ਇਨਸਾਫ ਦੀ ਆਸ ਕਿੱਥੋਂ, ਚੜ੍ਹ ਜਿੰਨੂੰ ਦਵੈਤ ਦਾ ਰੰਗ ਜਾਵੇ। ਫਿਰ ਗਲਤੀ ਵੱਡੀ ਤੋਂ ਵੱਡੀ ਤੇ ਝਿਜਕਦਾ ਨਹੀਂ, ਲੱਥ ਜਦੋਂ ਮਨੁੱਖ ਦੀ ਸੰਗ ਜਾਵੇ। ਉਹਦੀ ਅਕਲ ਦਾ ਬਿਸਤਰਾ ਗੋਲ ਸਮਝੋ, ਜਿੰਨੂੰ ਨਾਗ ਹੰਕਾਰ ਦਾ ਡੰਗ ਜਾਵੇ।
ਦੌਲਤ ਹੁਸਨ ਹਕੂਮਤ ਦੇ ਨਸ਼ੇ ਅੰਦਰ ਚਾਰ ਦਿਨ ਸਰੂਰ ਜ਼ਰੂਰ ਹੁੰਦਾ, ਹੁੰਦਾ ਮਾਇਆ ਦੇ ਜਿੰਨਾ ਨਜ਼ਦੀਕ ਬੰਦਾ, ਤੇ ਓਨਾ ਰੱਬ ਦੇ ਕੋਲੋਂ ਹੀ ਦੂਰ ਹੁੰਦਾ। ਤੋੜ ਸਕਦਾ ਤਾਰੇ ਆਕਾਸ਼ ਦੇ ਮੈਂ ਐਵੇਂ ਬੰਦੇ ਨੂੰ ਗਲਤ ਫਤੂਰ ਹੁੰਦਾ। ਹੁੰਦਾ ਬੰਦੇ ਦੇ ਹੱਥ ਵਿੱਚ ਕੁਝ ਵੀ ਨਾ ਹੁੰਦਾ, ਉਹ ਜੋ ਉਹਨੂੰ ਮਨਜ਼ੂਰ ਹੁੰਦਾ।